ਦੋਸਤੋ, ਵੈਸੇ ਤਾਂ ਮੈਂ ਨਾ ਬਹੁਤ ਘੱਟ ਆਪ ਗੱਲਬਾਤ ਕਰਦਾ, ਤੇ ਅੱਜ ਕਿਉਂਕਿ ਪੰਜਾਬ ਜਿਹੜੇ ਸੰਕਟ ਚੋਂ ਗੁਜ਼ਰ ਰਿਹਾ ਹੈ, ਉਹਦੇ ਬਾਰੇ ਮੈਂ ਚਾਹੁੰਦਾ ਸੀ ਤੁਹਾਡੇ ਨਾਲ ਕੁਝ ਗੱਲਾਂ ਕਰਾਂ। ਇਹ ਜਿਹੜਾ ਹੜ੍ਹ ਹੈ, ਭੁਚਾਲ ਹੈ, ਜਾਂ ਹੋਰ ਪ੍ਰਦੂਸ਼ਣ ਲਾ ਲਈਏ, ਇਹ ਜਿਹੜਾ ਆਪਾਂ ਲੋਕ ਹੈ ਨਾ, ਆਪਾਂ ਸਮਝ ਲੈਂਦੇ ਹਾਂ ਵੀ ਇਹ ਜੀ ਕੁਦਰਤ ਦੀ ਕਰੋਪੀ ਹੈ, ਇਹ ਵੀ ਅੱਗ ਨੂੰ ਨਹੀਂ ਕੋਈ ਰੋਕ ਸਕਦਾ, ਕੋਈ ਹਵਾ ਨੂੰ ਨਹੀਂ ਰੋਕ ਸਕਦਾ, ਕੋਈ ਪਾਣੀ ਨੂੰ ਨਹੀਂ ਆਪਣੇ ਡੱਕ ਸਕਦਾ। ਮੈਨੂੰ ਐਂ ਲੱਗਦਾ ਕਦੇ ਕਦੇ ਵੀ ਜਿਹੜੇ ਹੜ੍ਹ ਆ ਰਹੇ ਨੇ ਜਾਂ ਆਪਣੇ ਭੁਚਾਲ ਆ ਰਹੇ ਨੇ, ਪੂਰੇ ਆਪਾਂ ਸੰਸਾਰ ਦੀ ਗੱਲ ਵੀ ਕਰ ਸਕਦੇ ਹਾਂ, ਪਰ ਮੈਂ ਇਸ ਮੌਕੇ ਸਿਰਫ ਮੈਂ ਹਿੰਦੁਸਤਾਨ ਦੀ ਜਾਂ ਪੰਜਾਬ ਦੀ ਜਾਂ ਪੰਜਾਬ ਦੇ ਨਾਲ ਜਿਹੜੇ ਤਿੰਨ ਚਾਰ ਆਪਣੇ ਸਟੇਟ ਪੈਂਦੇ ਨੇ, ਹਰਿਆਣਾ ਹੈ, ਰਾਜਸਥਾਨ ਹੈ, ਹਿਮਾਚਲ ਹੈ, J&K ਹੈ, ਇੱਥੇ ਮੈਂ ਗੱਲ ਫੋਕਸ ਕਰੂੰਗਾ, ਕਿਉਂਕਿ ਜਿਹੜਾ ਇਹਨਾਂ ਦਿਨਾਂ 'ਚ ਆਪਾਂ ਇਹਨੂੰ ਜਿਹੜੇ ਹੜ੍ਹ ਆ ਰਹੇ ਨੇ, ਕਦੇ ਅਸੀਂ ਪਾਣੀ ਨੂੰ ਤਰਸਦੇ ਹਾਂ, ਕਦੇ ਅਸੀਂ ਪਾਣੀ ਤੋਂ ਬਚਦੇ ਹਾਂ, ਭੱਜਦੇ ਹਾਂ ਪਾਣੀ ਤੋਂ। ਇਹ ਜਿਹੜੀਆਂ ਗੱਲਾਂ ਹੈ, ਮੈਨੂੰ ਲੱਗਦਾ ਹੈ ਵੀ ਇਹ ਕੁਦਰਤ ਦੇ ਨਾਲ ਨਾਲ ਗੈਰ ਕੁਦਰਤੀ ਕਹਿਰ ਵੀ ਹੈ। ਇਹ ਮੈਂ ਕਿਉਂ ਕਹਿ ਰਿਹਾ ਵੀ ਆਪਾਂ ਜਿਹੜੀ ਆਪਣੇ ਵਿਕਾਸ ਦੀ ਬੁਲੰਦੀਆਂ ਨੂੰ ਛੂਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਵੀ ਤਰੱਕੀ ਕਰਨੀ ਹੈ, ਅਸੀਂ ਜੀ ਹਾਈਵੇ ਬਣਾਉਣੇ ਨੇ, ਅਸੀਂ ਪਹਾੜਾਂ 'ਚ 3 lane, 4 lane, 2 lane ਕਰਨੀ ਹੈ, ਸੁਰੰਗਾਂ ਪੱਟਣੀਆਂ ਜੀ ਅਸੀਂ ਇੱਥੋਂ ਮਨਾਲੀ ਤੱਕ ਕਿੰਨੀਆਂ ਹੀ, ਪਹਿਲਾਂ ਇੱਕ ਅੱਧੀ ਹੁੰਦੀ ਹੋਊਗੀ, ਹੁਣ ਤਾਂ ਵੀ ਇਹ ਹੁਣ ਸਾਨੂੰ ਲੱਗਦਾ ਜੀ ਜਿਹੜਾ ਮਨਾਲੀ ਪਹਿਲਾਂ ਅਸੀਂ ਪਹੁੰਚਦੇ ਹੁੰਦੇ ਸੀ 7-8 ਘੰਟਿਆਂ 'ਚ, ਹੁਣ 4-5 ਘੰਟਿਆਂ 'ਚ ਪਹੁੰਚ ਜਾਂਦੇ ਹਾਂ। ਬਠਿੰਡੇ ਪਹੁੰਚਦੇ ਹੁੰਦੇ ਸੀ 4 ਘੰਟਿਆਂ 'ਚ, 5 ਘੰਟਿਆਂ 'ਚ, ਹੁਣ 2.5 ਘੰਟਿਆਂ 'ਚ ਪਹੁੰਚ ਜਾਂਦੇ ਹਾਂ। ਦਿੱਲੀ ਪਹੁੰਚ, ਇਸ ਕਿਸਮ ਦੀਆਂ ਗੱਲਾਂ ਵੀ ਅਸੀਂ ਵਿਕਾਸ ਤਾਂ ਕਰ ਰਹੇ ਹਾਂ, ਪਰ ਕੁਦਰਤ ਨਾਲ ਦਗਾ ਕਰਕੇ ਅਸੀਂ ਜਿਹੜਾ ਵਿਕਾਸ ਕਰ ਰਹੇ ਹਾਂ ਨਾ। ਦਰਖਤ ਕਿੱਥੇ ਨੇ? ਦਰਖਤ ਮੈਨੂੰ ਤਾਂ ਪਹਿਲਾਂ ਤਾਂ ਹੀ ਲੱਗਦਾ ਸੀਗਾ, ਅੱਜ ਮੈਂ ਜਦ ਖਬਰਾਂ ਸੁਣੀਆਂ ਵੀ ਸਿਰਫ ਪੰਜਾਬ 'ਚ ਆਪਾਂ ਬੜਾਂਗਾ ਕਰਦੇ ਹਾਂ ਦਰਖਤਾਂ ਦਾ, ਪਰ ਹਿਮਾਚਲ 'ਚ ਵੀ ਹੋ ਰਿਹਾ।
ਪਹਾੜਾਂ 'ਚ ਵੀ, ਹਾਲਾਂਕਿ ਪਹਾੜਾਂ 'ਚ ਗ੍ਰੀਨਰੀ ਬਹੁਤ ਜ਼ਿਆਦਾ, ਬੇਸ਼ੁਮਾਰ ਗ੍ਰੀਨਰੀ ਹੈ। ਆਪਾਂ ਲੋਕ ਜਿਹੜੇ ਮੈਦਾਨੀ ਆਪਣੇ ਜਿਹੜੇ ਸੂਬੇ ਨੇ, ਹਰਿਆਣਾ, ਪੰਜਾਬ ਜਾਂ ਹੋਰ ਤੁਸੀਂ ਗੁਜਰਾਤ ਲਾ ਲਓ, ਹੋਰ ਲਾ ਲਓ, ਵੀ ਆਪਾਂ ਪਹਾੜਾਂ 'ਚ ਜਾਂਦੇ, ਜਿਹੜੇ ਸਾਡੇ ਨੇੜਲੇ ਪਹਾੜ ਨੇ, ਵੀ ਹਰਿਆਲੀ ਹੈ, ਹੈ ਵੀ। ਪਰ ਉੱਥੇ ਵੀ ਪਤਾ ਲੱਗਿਆ ਵੀ ਜਿਹੜਾ ਮਾਫੀਆ ਹੈ, ਜਿਹਨੂੰ ਆਪਾਂ ਕਹਾਂ ਜਿਹੜੇ ਦਰਖਤ ਕੱਟਦੇ ਨੇ, ਹੁਣ ਲੈਂਡ ਸੈਂਡ ਦਾ ਹੈ ਹੀ ਹੈ, ਆਪਣੇ ਪੰਜਾਬ 'ਚ ਸਭ ਸੁਣਦੇ ਹੀ ਹੈ, ਜਿਹੜਾ ਦਰਖਤਾਂ ਨੂੰ ਗੈਰ ਕਾਨੂੰਨੀ ਤੌਰ ਤੇ ਵੱਢਦਾ ਹੈ, ਹਿਮਾਚਲ 'ਚ ਵੀ ਹੈ, ਪੰਜਾਬ 'ਚ ਕਿੰਨੀ, ਤੁਸੀਂ ਦਿੱਲੀ ਤੋਂ ਇੱਧਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਬਠਿੰਡੇ ਤੱਕ ਚਲੇ ਜਾਓ, ਅੰਮ੍ਰਿਤਸਰ ਹੋ ਗਿਆ, ਦਿੱਲੀ, ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਪਹਿਲਾਂ ਦਰਖਤ ਦਰਖਤ ਹੁੰਦੇ ਸੀ, ਹੁਣ ਦਰਖਤ ਕਿੱਥੇ ਨੇ? ਕੰਕਰੀਟ ਦੀਆਂ ਸੜਕਾਂ ਜਿਹੜੀਆਂ ਕਹਿੰਦੇ ਬੰਬ ਮਾਰ ਕੇ ਵੀ ਨਹੀਂ ਉੱਡਦੀਆਂ, ਪਰ ਜਿਹੜੇ ਬੰਬ ਸੀ ਮਾਰ ਕੇ ਉੱਡਦੇ, ਪਰ ਜਿਹੜੇ ਦਰਖਤ ਉਡਾ ਤੇ, ਤੇ ਕਾਗਜ਼ਾਂ 'ਚ ਅਸੀਂ ਬਥੇਰੇ ਦਰਖਤ ਲਾਈ ਜਾਂਦੇ ਹਾਂ, ਸਾਰਾ ਅਸੀਂ ਹਾਮੀ ਭਰਦੇ ਹਾਂ ਵੀ ਅਸੀਂ ਜੀ ਵਾਤਾਵਰਨ ਦੇ ਪ੍ਰੇਮੀ ਹਾਂ। ਚਲੋ ਖੈਰ, ਇਹ ਲੰਬੀਆਂ ਲੰਬੀਆਂ ਗੱਲਾਂ ਨਹੀਂ ਮੈਂ ਬਹੁਤੀਆਂ ਕਰਨੀਆਂ, ਤਾਂ ਜਿੰਨੀ ਮਰਜ਼ੀ ਗੱਲ ਕਰੀ ਜਾਓ। ਮੈਂ ਜਿਹੜਾ ਆਪਣੇ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਮੌਜੂਦਾ, ਪੰਜਾਬ 'ਚ ਵੀ ਆਏ ਨੇ, ਹਰਿਆਣੇ 'ਚ ਵੀ ਆਏ ਨੇ, ਹਿਮਾਚਲ ਵੀ ਡੁੱਬ ਰਿਹਾ ਹੈ, ਔਰ ਜੰਮੂ ਵੀ ਹੈ, ਰਾਜਸਥਾਨ ਹੈ। ਇਹ ਹਰ ਬੰਦਾ, ਸਰਕਾਰਾਂ ਆਪਣਾ ਸਫਾਈ ਦੇਈ ਜਾਂਦੀਆਂ, ਜਿਹੜੇ ਲੋਕ ਹੈ ਆਪਣੀ ਸਫਾਈ ਦੇਈ ਜਾਂਦੇ ਨੇ ਵੀ ਇਹ ਕੁਦਰਤ ਦੇ ਕਹਿਰ ਹੈ ਜੀ ਇਹ। ਪਰ ਅਸੀਂ ਨਾ ਜਿਹੜੇ ਕੰਮ ਕਰਨ ਵਾਲੇ ਹੁੰਦੇ ਨੇ ਸਰਕਾਰਾਂ ਦੇ ਜਾਂ ਸਮਾਜ ਦੇ, ਉਹ ਨਹੀਂ ਅਸੀਂ ਕਰਦੇ। ਹੁਣ ਹੜ੍ਹ ਆ ਗਏ, ਚਲੋ ਹੁਣ ਆ ਗਏ, ਇਹਦਾ ਆਪਾਂ ਕੀ ਕਰ ਸਕਦੇ ਹਾਂ? ਆ ਗਏ, ਆ ਗਏ, ਹੁਣ ਤਾਂ ਆਪਾਂ ਇਹ ਤੋਂ ਬਚਣ ਦੇ ਉਪਾਅ ਲੱਭਣੇ ਨੇ। ਔਰ ਜਿਹੜੇ ਅੱਧਾ ਅੱਧਾ ਪੰਜਾਬ ਡੁੱਬ ਗਿਆ ਤੇ ਅੱਧਾ ਪੰਜਾਬ ਡਟ ਕੇ ਖੜ੍ਹ ਗਿਆ ਆਪਣੇ ਭਾਈਆਂ ਦੀ ਕਿਰਪਾ ਨਾਲ। ਅਸੀਂ ਕਹਿੰਦੇ ਹਾਂ ਉੜਤਾ ਉੜਤਾ ਪੰਜਾਬ, ਵੀ ਪੰਜਾਬੀ ਗੱਭਰੂ ਨਸ਼ੇੜੀ ਨੇ, ਨਸ਼ੇ ਕਰਦੇ ਨੇ, ਗੈਂਗਸਟਰ ਨੇ, ਜਿਹੜੇ ਹੁਣ ਆਪਣੇ ਪਾਣੀ, ਗੋਡੇ ਗੋਡੇ ਪਾਣੀ 'ਚ ਫਿਰ ਰਹੇ ਨੇ, ਆਪਣੇ ਭਰਾਵਾਂ ਨੂੰ, ਪੀੜਤ ਪਰਿਵਾਰਾਂ ਨੂੰ ਸਾਂਭਦੇ, ਦੇਖਭਾਲ ਕਰਦੇ, ਉਹ ਕੌਣ ਨੇ? ਉਹ ਵੀ ਨੌਜਵਾਨ ਨੇ। ਤੇ ਅਸੀਂ ਜਿਹੜੇ ਨੌਜਵਾਨ ਕਹਿੰਦੇ ਵੀ ਇਹ ਜੀ ਦਿਸ਼ਾਹੀਨ ਹੋ ਗਏ, ਇਹ ਨਸ਼ੇ ਕਰਦੇ ਨੇ, ਕਸੂਰ ਕਿਹਦਾ ਹੈ? ਸਾਡਾ, ਸਾਡਾ ਕਸੂਰ ਹੈ। ਤੇ ਨੌਜਵਾਨ ਨੂੰ ਕੋਈ ਤੁਸੀਂ ਉਪਦੇਸ਼ ਦਿਓ, ਕਿਸਾਨ ਅੰਦੋਲਨ ਸੀ, ਕਿਵੇਂ ਸਾਡੇ ਨੌਜਵਾਨ ਗਏ ਨੇ, ਇੱਕ ਸਾਲ ਰਹੇ ਨੇ ਸਾਰਾ ਹਨੇਰੀ, ਤੂਫਾਨ, ਝੱਖੜ। ਹੁਣ ਦੇਖ ਲਓ, ਹੁਣ ਚਲੋ ਸਰਕਾਰਾਂ ਵੀ ਕਰ ਰਹੀਆਂ, ਉਹਨਾਂ ਦਾ ਵੀ ਧੰਨਵਾਦ ਹੈ। ਰਾਜਨੀਤਿਕ ਆਗੂ ਵੀ ਆਪਣੇ ਚਿੱਟੇ ਕੁੜਤੇ ਪਜਾਮੇ ਪਾ ਕੇ ਪਹੁੰਚੇ ਹੋਏ ਨੇ। ਚਲੋ ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ, ਹਰ ਬੰਦਾ ਆਪਣੇ ਆਪਣੇ ਪੱਧਰ ਤੇ ਯਤਨ ਕਰ ਰਿਹਾ ਹੈ। ਤੇ ਇੱਕ ਨਾ ਮੈਂ ਜਿਹੜੀ ਅਸੀਂ ਸਰਗੀ ਕਲਾ ਕੇਂਦਰ ਸਾਡੇ 1991 ਚੋਂ ਰੰਗਮੰਚ ਦੀ ਅਸੀਂ ਦੇ ਖੇਤਰ 'ਚ ਕਾਰਜਸ਼ੀਲ ਹਾਂ।
ਤੇ ਕਿਉਂਕਿ ਅਸੀਂ ਜਿਹੜਾ ਕਲਾਕਾਰ ਹੁੰਦਾ, ਉਹ ਸਮਾਜਿਕ ਕਾਰਕੁਨ ਵੀ ਹੁੰਦਾ। ਜਿਹੜੀ ਕਲਾ ਹੁੰਦੀ ਹੈ, ਉਹ ਸਮਾਜ ਦੇ ਮਸਲੇ, ਸਮਾਜ ਦੇ ਦਿੱਕਤਾਂ, ਦੁਸ਼ਵਾਰੀਆਂ ਦੀ ਗੱਲ ਕਰਦੀ ਹੈ। ਤੇ ਹੁਣ ਜਿਹੜਾ ਸਾਡਾ ਸਮਾਜ ਹੈ, ਸਾਡਾ ਪੰਜਾਬੀ ਸਮਾਜ ਹੈ, ਇਹ ਦੁਸ਼ਵਾਰੀਆਂ 'ਚ ਘਿਰਿਆ ਹੋਇਆ ਹੈ, ਸੰਕਟਾਂ 'ਚ ਘਿਰਿਆ ਹੋਇਆ ਹੈ। ਇਸ ਲਈ ਸਾਡਾ ਵੀ ਕਲਾਕਾਰਾਂ ਦਾ, ਜਿਹੜੇ ਅਸੀਂ ਚਾਹੇ ਕਲਾ ਕੋਈ ਵੀ ਖੇਤਰ ਹੈ ਕਲਾ ਦਾ, ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਆਪਣੇ ਕਿਰਤਾਂ ਰਾਹੀਂ, ਨਾਟਕਾਂ ਰਾਹੀਂ ਤਾਂ ਲੋਕਾਂ ਦੀ ਗੱਲ ਕਰਦੇ ਹਾਂ, ਤੇ ਹੁਣ ਮੈਦਾਨ 'ਚ ਵੀ ਡਟੀਏ। ਸੋ ਅਸੀਂ ਸਰਗੀ ਕਲਾ ਕੇਂਦਰ ਵੱਲੋਂ, ਸਾਡਾ ਸਰਗੀ ਪਰਿਵਾਰ ਹੈ, 125, 150 ਬੰਦਾ ਮਤਲਬ 1991 ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਜੁੜ ਚੁੱਕਿਆ ਹੈ। ਹੁਣ ਵਿਦੇਸ਼ਾਂ 'ਚ ਰਹਿ ਰਹੇ ਨੇ ਕੋਈ, ਕਿ ਆਪਣੇ ਆਪਣੇ ਸਥਾਪਿਤ ਨੇ ਜਗ੍ਹਾ ਤੇ, ਉਹਨਾਂ ਨਾਲ ਮਿਲ ਕੇ ਅਸੀਂ ਇੱਕ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਲਈ ਉਪਰਾਲਾ ਸ਼ੁਰੂ ਕੀਤਾ ਹੈ। ਤੇ ਉਪਰਾਲੇ ਦੇ ਨਾਲ ਨਾਲ ਜਿਹੜੀ ਹੁਣ ਗੱਲ ਮੈਂ ਕਹਿਣੀ ਹੈ, ਇੱਕ ਤਾਂ ਲੇਟ ਹੁੰਦਾ ਹੈ ਸਾਡਾ ਮਦਦ ਪਹੁੰਚਣੀ, ਔਰ ਜੇ ਪਹੁੰਚਦੀ ਹੈ ਉੱਥੇ ਜਿਹੜੇ ਸਹੀ ਪੀੜਤ ਨੇ ਉਹਨਾਂ ਤੱਕ ਨਹੀਂ ਪਹੁੰਚਦੀ। ਇਹ ਤਕਰੀਬਨ ਜਦ ਤੋਂ ਸ਼ੁਰੂ ਹੋਇਆ ਹੜ੍ਹਾਂ ਦਾ ਕਹਿਰ, ਉਦੋਂ ਦੀ ਗੱਲ ਆ ਰਹੀ ਹੈ ਵੀ ਕੁਛ ਇੱਕ ਬੰਦੇ ਕੰਢਿਆਂ ਤੇ ਬਹਿ ਜਾਂਦੇ ਨੇ ਜਾ ਕੇ, ਉਹ ਆਪਣੇ ਹੜ੍ਹ ਪੀੜਤ ਨਹੀਂ ਹੁੰਦੇ, ਉਹ ਆਪਣੇ ਘਰ ਭਰ ਰਹੇ ਨੇ ਕਣਕ, ਆਪਣਾ ਰਾਸ਼ਨ ਇਕੱਠਾ ਕਰ ਲਿਆ, ਹੋਰ ਕਰ ਲਿਆ, ਤੇ ਜਿਹੜੇ ਅਸਲੀ ਸਾਡੇ ਹੈਗੇ ਪੀੜਤ ਨੇ ਉਹਨਾਂ ਤੱਕ ਪਹੁੰਚਦਾ ਹੀ ਨਹੀਂ ਹੈ। ਇਹ ਬੜਾ ਮਤਲਬ ਇਹ ਵੀ ਜਿੱਥੇ ਪੰਜਾਬੀ ਇੱਕ ਦੂਏ ਦੇ ਕੰਮ ਆਉਂਦੇ ਨੇ, ਇੱਕ ਦੂਏ ਦੇ ਦਰਦ ਵੰਡਾਉਂਦੇ ਨੇ, ਹਿੱਕ ਡਾਹ ਕੇ ਖੜ੍ਹਦੇ ਨੇ ਇੱਕ ਦੂਏ ਲਈ, ਉੱਥੇ ਇਸ ਕਿਸਮ ਦੇ ਸਾਡੇ, ਚਲੋ ਉਹ ਹੁੰਦਾ ਹੀ ਹੈ, ਪਰ ਮਾੜੀ ਗੱਲ ਹੈ। ਇੱਕ ਮੈਂ ਤੁਹਾਨੂੰ ਘਟਨਾ ਸੁਣਾ ਕੇ ਗੱਲ ਆਪਣੀ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ, ਸ਼ਾਇਦ ਉਹ ਤੋਂ ਬਾਅਦ ਇੱਕ ਅੱਧੀ ਮਿੰਟ ਹੋਰ ਲਊਂਗਾ। ਉਹ ਗੱਲ ਇਹ ਹੈ, ਉੱਤਰਕਾਸ਼ੀ ਨਾ, ਉੱਤਰਕਾਸ਼ੀ 'ਚ 1992 'ਚ ਭੁਚਾਲ ਆਈ ਸੀ, ਬੜਾ ਬੜਾ ਨੁਕਸਾਨ ਹੋਇਆ ਸੀਗਾ। ਮੈਂ ਯੂਥ ਕਲੱਬਾਂ 'ਚ ਵੀ ਉਹਨਾਂ ਦਿਨਾਂ 'ਚ ਕੰਮ ਕਰਦਾ ਰਿਹਾ ਜੀ, ਐਜ਼ ਜਨਰਲ ਸੈਕਟਰੀ ਜ਼ਿਲ੍ਹਾ ਰੋਪੜ ਦਾ। ਤੇ ਅਸੀਂ ਰਾਸ਼ਨ ਇਕੱਠਾ ਕਰ ਲਿਆ, ਟਰੱਕ ਭਰ ਕੇ ਪਿੰਡਾਂ 'ਚੋਂ ਸਾਰਾ, ਗਰਮ ਕੱਪੜੇ, ਅਨਾਜ, ਹੋਰ ਸਾਰਾ ਕੁਛ, ਚੌਲ, ਟਰੱਕ ਭਰ ਲਿਆ। ਡੀਸੀ ਸਾਹਿਬ ਤੋਂ ਸਾਨੂੰ ਫੋਨ ਆ ਗਿਆ ਜੀ, ਆਓ ਜੀ, ਤੁਹਾਡਾ ਸਮਾਨ ਆ ਗਿਆ, ਸਾਨੂੰ ਦੇ ਦਿਓ, ਅਸੀਂ ਪੁੱਜਦਾ ਕਰ ਦਾਂਗੇ। ਅਸੀਂ ਕਿਹਾ, ਡੀਸੀ ਸਾਹਿਬ, ਸਾਨੂੰ ਟਰੱਕ ਦਿਓ ਅਰੇਂਜ ਕਰਕੇ, ਅਸੀਂ ਆਪ ਦੇ ਕੇ ਆਉਣਾ ਹੈ ਜਿੱਥੇ ਪੀੜਤ ਬੰਦੇ ਨੇ। ਤੇ ਅਸੀਂ, ਮੈਂ ਤੇ ਮੇਰਾ ਸਾਥੀ ਸੀ ਅਸ਼ੋਕ ਬਜਹੇੜੀ, ਅਸੀਂ ਦੋਹੇ ਟਰੱਕ 'ਚ ਬਹਿ ਕੇ ਚਾਲੇ ਪਾ ਤੇ। ਉੱਤਰਕਾਸ਼ੀ ਪਹੁੰਚਣ ਲਈ ਅਸੀਂ 8-9 ਘੰਟੇ, ਜਿੱਥੇ ਭੁਚਾਲ ਆਇਆ, ਚਮੋਲੀ ਡਿਸਟ੍ਰਿਕਟ ਸੀ, ਉੱਤਰਕਾਸ਼ੀ 'ਚ ਚਮੋਲੀ ਡਿਸਟ੍ਰਿਕਟ ਵੀ ਹੈ, ਮੈਨੂੰ ਐਗਜ਼ੈਕਟ ਨਹੀਂ ਪਤਾ ਵੀ ਉਹ ਚਮੋਲੀ ਸੀ ਕਿ ਉੱਤਰਕਾਸ਼ੀ ਸੀ। ਤੇ ਹਾਂ, ਨਟਸ਼ੈਲ ਗੱਲ ਇਹ ਹੈ ਵੀ ਉੱਥੇ ਐਸਡੀਐਮ ਆਫਿਸ ਸਾਨੂੰ ਨਿਗਾਹ ਪਿਆ।
ਅਸੀਂ ਉੱਥੇ ਰੁਕੇ, ਪੁੱਛਿਆ ਜੀ ਅਸੀਂ, ਮੈਂ ਤਾਂ ਉੱਥੇ ਹਿੰਦੀ ਬੋਲੀ, हम पंजाब से आए हैं, ऐसे ऐसे ट्रक हमारा भरा पड़ा है, हमें सामान देना है। वो कहने, कोई नहीं भाई साहब, आप हमें दे दीजिए, हम पहुंचा देंगे। मैं कहा, भाई साहब, हम 600-700 किलोमीटर पैदल गाड़ी में आए हैं, सफ़र तय करके, हम तो, हमें गाँव बताओ आप, कौन सा गाँव है, हम तो वहाँ जाके देंगे। ਉਹਨੇ ਜੀ ਖਿਝੇ ਖੁਝੇ ਜਿਹੇ ਦੱਸਤਾ ਵੀ ਫਲਾਣਾ ਪਿੰਡ ਹੈ, 20, 25, 30 ਕਿਲੋਮੀਟਰ ਸੀਗਾ। ਬੜਾ ਪਹਾੜੀ ਇਲਾਕਾ, ਤੁਹਾਨੂੰ ਪਤਾ ਹੀ ਹੈ ਕਿਹੋ ਜਿਹੇ ਉਹਨਾਂ ਦਿਨਾਂ 'ਚ ਕਿਹੋ ਜਿਹੇ ਹੋਣਗੇ, ਤਾਂ ਹੋਰ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਬੜਾ ਕਠਿਨ ਰਾਹ ਸੀ, ਪਥਰੀਲਾ। ਅਸੀਂ ਕਰਦੇ ਕਰਦੇ ਪਹੁੰਚ ਗਏ ਉਸ ਪਿੰਡ 'ਚ ਸੰਬੰਧਿਤ ਜਿੱਥੇ ਸੀਗਾ, ਪੀੜਤ ਸੀ। ਤੇ ਉੱਥੇ ਪੰਜ ਚਾਰ ਬੰਦੇ, ਦੁਕਾਨ ਸੀ ਇੱਕ, ਚੱਕੀ ਸੀ, ਪਤਾ ਨਹੀਂ ਦੁਕਾਨ ਸੀ, ਢਾਬਾ ਸੀ, ਪਤਾ ਨਹੀਂ ਕੀ ਸੀਗਾ। ਅਸੀਂ ਉੱਥੇ ਰੁਕੇ, ਕਿਹਾ ਵੀ भाई साहब, हम ये सामान लाए हैं, पंजाब से आए हैं, ये हमने सामान पहुंचाना है, कैसे करें? वो कहना भी कोई बात नहीं भाई साहब, आप हमें दे दीजिए, हम पहुंचा देंगे। <laughs> मैंने कहा, जनाब, हम पंजाब से आए हैं, 700-800, 900 किलोमीटर सफ़र तय करके, हम आपको देके चले जाएं? हमारे जैसा मूर्ख कौन होगा फिर? हम तो गांव में जाएंगे। वो नीचे गांव है जी, दो तीन गांव है, जाना पड़ेगा, आपको परेशानी होगी। ਉਹ ਚੰਗੇ ਬੰਦੇ ਵੀ ਹੁੰਦੇ ਨੇ ਮਾੜਿਆਂ 'ਚ। ਇੱਕ ਬੰਦਾ ਕਹਿੰਦਾ, भाई साहब, मैं लोगों को इकट्ठा करता हूँ। ਉਹ ਭਾਈ ਬੰਦਾ ਗਿਆ, ਉਹ ਹੇਠਾਂ ਜਾ ਕੇ 60, 70, 100 ਬੰਦਾ ਇਕੱਠਾ ਕਰ ਲਿਆਇਆ। ਤੇ ਲਾਈਨ ਲੱਗ ਗਈ, ਅਸੀਂ ਸਮਾਨ ਵੰਡਣ ਲੱਗੇ ਤੇ ਉਹ ਜਿਹੜੀ ਕੋਈ ਵੀ ਸਮੱਗਰੀ ਸੀ ਦਿੱਤੀ, ਉਹ ਬੰਦੇ ਸਾਨੂੰ ਇੰਨੀਆਂ ਅਸੀਸਾਂ ਦੇਣ, ਸਾਨੂੰ ਆਸ਼ੀਰਵਾਦ ਦੇਣ ਵੀ ਤੁਸੀਂ, ਭਗਵਾਨ ਭਲਾ ਕਰੇ ਆਪਕਾ, ਇਹ ਉਹ। ਤੇ ਉਹ ਤਾਂ ਖੁਸ਼, ਲੇਕਿਨ ਜਿਹੜੇ ਪੰਜ ਚਾਰ ਚੌਧਰੀ ਸੀਗੇ, ਉਹ ਸੜ ਭੁੱਜ ਰਹੇ ਸੀ ਦੇਖ ਕੇ ਵੀ ਇਹ ਸਾਡਾ ਤਾਂ ਰੁਜ਼ਗਾਰ ਮਾਰਿਆ ਗਿਆ। ਤੇ ਜਿਹੜੀ ਗੱਲ ਮੈਂ ਹੁਣ ਨਟਸ਼ੈਲ ਕਰਨੀ ਹੈ, ਅਸੀਂ ਸਮਾਨ ਮੁੱਕਣਾ, ਸਮਾਨ ਮੁੱਕਿਆ। ਅਸੀਂ ਟਰੱਕ ਜਦੋਂ ਬੈਕ ਕਰਕੇ ਵਾਪਸ ਜਾਣ ਲੱਗੇ ਸੀਗੇ, ਸਾਡੇ ਉਹਨਾਂ ਘੜੰਮ ਚੌਧਰੀਆਂ ਨੇ ਵੱਟੇ ਮਾਰੇ, ਇੱਟਾਂ ਮਾਰੀਆਂ ਸਾਡੇ ਉਹ ਬੰਦਿਆਂ ਨੇ, ਜਿਹੜੇ ਤਾਂ ਚਲੇ ਗਏ ਲੈ ਕੇ ਬੰਦੇ। ਤੇ ਇਸ ਕਿਸਮ ਦੀ ਜਿਹੜੀ ਹੁੰਦੀ ਹੈ ਸਮਾਜ ਸੇਵਾ, ਇਹੀ ਜਿਹੀ ਵੀ ਹੁੰਦੀ ਹੈ। ਲੋਕ ਆਪਾਂ ਕਹੀਏ ਵੀ ਸਾਰੇ ਪਾਸੇ ਇਹੋ ਜਿਹੇ ਹੁੰਦੇ ਨੇ, ਇੱਥੇ ਵੀ ਇਹੋ ਜਿਹੇ ਹੈਗੇ ਨੇ, ਪਰ ਆਪਾਂ ਨੇ ਪਰਵਾਹ ਨਹੀਂ ਕਰਨੀ। ਮੈਂ ਨਿੱਜੀ ਤੌਰ ਤੇ ਆਪਣੇ ਗਰੁੱਪ ਵੱਲੋਂ ਵੀ, ਸਰਗੀ ਪਰਿਵਾਰ ਵੱਲੋਂ ਵੀ ਤੇ ਨਿੱਜੀ ਤੌਰ ਤੇ ਵੀ ਤੁਹਾਨੂੰ ਅਪੀਲ ਕਰੂੰਗਾ। ਮੈਂ ਇਹ ਤੁਹਾਨੂੰ ਜਿਹੜਾ ਸਾਡਾ ਅਪੀਲ ਹੈ, ਆਪਣਾ ਕੀ ਸਕੈਨਰ ਕਹਿੰਦੇ ਨੇ, ਉਹ ਮੈਂ ਸ਼ੇਅਰ ਕਰੂੰਗਾ। ਤੁਸੀਂ ਉਹਨੂੰ ਆਪਣੇ ਜਿਸ ਕਿਸਮ ਦੀ ਹੈਲਪ ਚਾਹੋ, ਰਾਸ਼ਨ ਵੀ, ਡਰਾਈ ਰਾਸ਼ਨ, ਉਹ ਉੱਤੇ ਕਲੈਕਸ਼ਨ ਸੈਂਟਰ ਬਣਿਆ ਹੋਇਆ, ਉਹ ਐਡਰੈਸ ਮੈਂਸ਼ਨ ਹੈ ਸਾਰਾ ਕੁਝ। ਤੁਸੀਂ ਡਰਾਈ ਰਾਸ਼ਨ ਜੋ ਅੱਜ ਕੱਲ੍ਹ, ਕਿਉਂਕਿ ਇਹ ਮਸਲਾ 5-7 ਦਿਨ ਦਾ ਨਹੀਂ ਹੈ, ਇਹ ਸਾਲਾਂ ਬੱਧੀ ਲੋੜ ਪੈਣੀ ਹੈ। ਘੱਟੋ ਘੱਟ ਸਾਲ ਤਾਂ ਉਹਨਾਂ ਜਿਹੜੇ ਸਾਡੇ ਭਰਾ, ਬੱਚੇ, ਬਜ਼ੁਰਗ, ਮਾਤਾਵਾਂ ਜਿਹੜੀਆਂ ਇਹ ਇਸ ਕਹਿਰ ਦਾ ਸ਼ਿਕਾਰ ਨੇ, ਸਾਲ ਤਾਂ ਲੱਗ ਜੂ ਘੱਟੋ ਘੱਟ। ਇਸ ਲਈ ਅਸੀਂ ਕਾਹਲੀ ਕੋਈ ਨਹੀਂ ਕਰਨੀ, ਕਿਉਂਕਿ ਜਿਹੜਾ ਹੜ੍ਹ ਪਾਣੀ ਉਤਰ ਜੂਗਾ, ਅੱਜ ਨਹੀਂ ਕੱਲ੍ਹ ਨੂੰ ਨਹੀਂ ਪਰਸੋਂ, 5 10 ਦਿਨ ਬਾਅਦ ਹੜ੍ਹ ਪਾਣੀ ਉਤਰ ਜੂ। ਉਹ ਤੋਂ ਬਾਅਦ ਦੇ ਜਿਹੜੀਆਂ ਸੰਕਟ ਪੈਦਾ ਹੋਣੇ ਨੇ, ਉਹਨਾਂ ਦੀ ਤਿਆਰੀ ਅਸੀਂ ਕਰ ਰਹੇ ਹਾਂ। ਆਪਾਂ ਸਾਰੇ, ਅਸੀਂ ਕਿਹਾ ਆਪਾਂ ਰਲ ਮਿਲ ਕੇ ਤਿਆਰੀ ਕਰ ਰਹੇ ਹਾਂ ਤੇ ਇਹਦੇ ਲਈ ਉਮੀਦ ਹੈ ਵੀ ਸਾਨੂੰ ਤੁਸੀਂ ਆਪਣਾ ਆਪਣਾ ਜਿਹੜਾ ਆਪਾਂ ਨੇ ਆਪਣਾ ਸਾਥ ਦੇਣਾ ਹੈ। ਤੇ ਇਹਨਾਂ ਗੱਲਾਂ ਨਾਲ ਮੈਂ ਤੁਹਾਡੇ ਤੋਂ ਆਪਣੇ ਅਲਵਿਦਾ ਲੈਣਾ। ਸਤਿ ਸ੍ਰੀ ਅਕਾਲ, ਸਲਾਮ।